congress ਵੱਲੋਂ ਕੁਲਬੀਰ ਸਿੰਘ ਜੀਰਾ ਨੇ, ਭਾਰਤੀ ਜਨਤਾ ਪਾਰਟੀ ਨੇ ਵੀ ਪਹਿਲੀ ਵਾਰੀ ਉਮੀਦਵਾਰ ਮੇਰੇ ਖਿਆਲ 'ਚ ਖੜਾ ਕੀਤਾ ਇੱਥੋਂ, ਤੇ ਅੰਮ੍ਰਿਤਪਾਲ ਸਿੰਘ ਵੀ ਜੇਲ੍ਹ ਚੋਂ ਆਜ਼ਾਦ ਲੜਨ ਦੀਆਂ ਗੱਲਾਂ ਕਰ ਰਹੇ ਨੇ। ਕੀ ਲੱਗਦਾ ਹੈ ਕਿ ਮਾਹੌਲ ਜ਼ਿਆਦਾ ਗਰਮ ਨਹੀਂ ਹੋ ਗਿਆ, ਜ਼ਿਆਦਾ ਮੁਕਾਬਲਾ?
ਬਿਲਕੁਲ ਵੀ ਪਾਰਟੀ ਜਿਹਨੂੰ ਵੀ ਟਿਕਟ ਦਊ, ਮੈਂ ਪਾਰਟੀ ਦੇ ਨਾਲ। ਨਹੀਂ ਤੇ ਜਿਹੜਾ ਸਿਟਿੰਗ ਐਮਪੀ ਹੋਵੇ, ਉਹ ਕਦੀ ਇਹ ਗੱਲ ਨਹੀਂ ਕਹਿੰਦਾ, ਤਾਂ ਉਹ ਕਹਿੰਦਾ ਹੁੰਦਾ ਮੈਨੂੰ ਪਾਰਟੀ ਟਿਕਟ ਦੇਵੇ, ਮੈਂ ਪਾਰਟੀ ਨੂੰ ਜਿੱਤ ਕੇ ਦਊਂ। ਡਿੰਪਾ ਜੀ ਨੇ ਕਿਹਾ ਵੀ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਮੈਂ ਪਾਰਟੀ ਦੇ ਨਾਲ।
ਅੰਮ੍ਰਿਤਪਾਲ ਦੇ ਨਾਮ ਦੇ ਆਉਣ ਨਾਲ ਬੜਾ ਹੀ ਇੱਕ ਰਹੱਸਮਈ ਨਹੀਂ ਬਣ ਗਿਆ ਹੈਗਾ ਮੁਕਾਬਲਾ ਕਿ ਕੀ ਪਤਾ ਠੁੱਸ ਨਾ ਹੋ ਜਾਏ, ਕੀ ਪਤਾ ਉੱਪਰ ਨਾ ਚੜ ਜਾਏ ਕਿਤੇ?
ਅੰਮ੍ਰਿਤਪਾਲ ਨੂੰ ਵੇਖੋ, ਵੋਟਾਂ 'ਚ ਖਲੋਣ ਤੋਂ ਕੋਈ ਨਹੀਂ ਰੋਕ ਸਕਦਾ।
ਹਾਂ
ਵੋਟਾਂ 'ਚ ਖਲੋਣਾ ਭਾਰਤ ਦੇ ਹਰੇਕ ਨਾਗਰਿਕ ਦਾ ਹੱਕ ਆ,
ਜੀ।
ਪਰ ਲੋਕ ਬੜੇ ਸਿਆਣੇ ਆ। ਇਹਨਾਂ ਨੂੰ ਇਹ ਵੀ ਸ਼ਾਇਦ 88 99 ਵਾਲਾ ਦੌਰ, ਜਿਵੇਂ ਸਿਮਰਜੀਤ ਸਿੰਘ ਮਾਨ ਨੂੰ ਉਦੋਂ ਐਮਪੀ ਜਿੱਤ ਗਏ ਤੇ ਸਿਮਰਜੀਤ ਮਾਨ ਨੇ ਕੀ ਕੀਤਾ, ਲੋਕਾਂ ਨੂੰ ਪਤਾ ਵੀ ਜਿਹਦੀ ਸਰਕਾਰ ਕੰਮ ਉਸੇ ਕਰਨੇ ਆ।
Dainik Savera ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ। ਪੰਜਾਬ ਦੇ ਟਰਾਂਸਪੋਰਟ ਮੰਤਰੀ ਤੇ ਨੌਜਵਾਨ ਨੇਤਾ ਲਾਲਜੀਤ ਸਿੰਘ ਭੁੱਲਰ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, Dainik Savera ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤੁਹਾਡੀ ਉਮੀਦਵਾਰੀ ਐਲਾਨੀ ਗਈ, ਮੇਰੇ ਖਿਆਲ 'ਚ ਤੁਸੀਂ ਬਾਕੀਆਂ ਤੋਂ ਵੈਸੇ ਹੀ ਅੱਗੇ ਹੋ ਕਿਉਂਕਿ ਪਾਰਟੀ ਸੱਤਾ 'ਚ, ਸੱਤਾਧਾਰੀ ਧਿਰ ਦੇ ਉਮੀਦਵਾਰ ਹੋ, ਤੇ ਉਹ ਵੀ ਇੱਕ ਤੁਹਾਨੂੰ ਲੀਵਰੇਜ ਮਿਲ ਗਿਆ ਪਹਿਲਾਂ ਉਮੀਦਵਾਰੀ ਐਲਾਨੇ ਜਾਣ ਦਾ। ਕਿੰਨਾ ਕੁ ਕਵਰ ਅਪ ਕਰ ਲਿਆ ਜੀ ਸਾਰਾ?
ਦੇਖੋ, ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ, ਲੋਕ ਉਹਨਾਂ ਕੰਮਾਂ ਨੂੰ ਫਤਵਾ ਦੇਣ। ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ, ਮੁਹੱਲਾ ਕਲੀਨਿਕ ਖੁੱਲੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ, ਬੀਬੀਆਂ ਨੂੰ ਬੱਸਾਂ ਦੇ ਵਿੱਚ ਜਿਹੜਾ ਸਫ਼ਰ ਹੈ ਉਹ ਬਿਲਕੁਲ ਫ੍ਰੀ, ਜਿਹੜੀ ਸਹੂਲਤ ਸੀ ਉਹ ਰੂਟੀਨ 'ਚ ਚੱਲਦੀ ਪਈ। 46 47 ਤਰ੍ਹਾਂ ਦੀਆਂ ਜਿਹੜੇ ਕਾਰਡ ਬਣਦੇ ਆ, ਉਹ ਸਹੂਲਤਾਂ ਸਾਡੇ ਮੁਲਾਜ਼ਮ ਲੋਕਾਂ ਦੇ ਘਰਾਂ ਜਾ ਕੇ ਬਣਾਉਂਦੇ। ਹੋਰ ਜਿਹੜੀ ਆ ਹੋਮ ਡਿਲੀਵਰੀ ਹੋਈ ਆ ਆਟੇ ਦੀ, ਕਿਸੇ ਦੀ ਮਰਜ਼ੀ ਕੋਈ ਕਣਕ ਲੈ ਲੇ, ਕਿਸੇ ਦੀ ਮਰਜ਼ੀ ਆਟਾ ਲੈ ਲੇ, ਉਹਦੇ ਤੋਂ ਲੋਕ ਖੁਸ਼ ਨੇ। ਨਾਲ ਜਿਹੜੀ ਰਿਸ਼ਵਤ ਚੱਲਦੀ ਸੀ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਬੰਦ ਹੋ ਗਈ, ਪਰ ਬੜੀ ਹੱਦ ਤੱਕ ਰਿਸ਼ਵਤ ਖਤਮ ਹੋਈ। ਜਿਹੜੇ ਐਮਐਲਏ ਮੰਤਰੀ ਪੁਰਾਣੇ ਰਵਾਇਤੀ ਪਾਰਟੀਆਂ ਦੇ ਅਫਸਰਾਂ ਤੋਂ ਮਹੀਨੇ ਲੈਂਦੇ ਸੀ, ਉਹ ਮਹੀਨੇ ਬੰਦ ਹੋਏ। ਲੋਕਾਂ ਨੂੰ ਵੀ ਇਹ ਪਤਾ ਵੀ ਜਿਹੜਾ ਇਹ ਗੰਦ ਪਿਆ, ਇਹਨੂੰ ਸਾਫ਼ ਕਰਨ ਤੇ ਕੋਈ ਸਮਾਂ ਲੱਗਣਾ। ਲੋਕ 5 ਸਾਲ ਦਾ ਜਿਹੜਾ ਲੋਕਾਂ ਨੇ ਸਮਾਂ ਦਿੱਤਾ, ਲੋਕ ਆਪ ਕਹਿੰਦੇ ਆ ਵੀ ਇਕੱਲਾ ਇਹਨਾਂ 5 ਸਾਲਾਂ 'ਚ ਸਫਾਈ ਨਹੀਂ ਹੋਣੀ। ਜਦੋਂ ਲੋਕ ਸਾਨੂੰ ਮਿਲਦੇ ਆ, ਉਹ ਕਹਿੰਦੇ ਵੀ ਸਾਨੂੰ ਭਗਵੰਤ ਮਾਨ ਨੂੰ 15-20 ਸਾਲ ਮੁੱਖ ਮੰਤਰੀ ਬਣਾਉਣਾ ਪੈਣਾ, ਫੇਰ ਜਾ ਕੇ ਪੰਜਾਬ ਮੁੜ ਉਹ ਰੰਗਲਾ ਪੰਜਾਬ ਬਣਨਾ। ਤੇ ਲੋਕ 24 ਚ ਵੀ ਫਤਵਾ ਦੇਣ, ਲੋਕ 27 ਚ ਵੀ ਦੇਣਗੇ, ਲੋਕ 32 37 ਚ ਵੀ ਫਤਵਾ ਦੇਣਗੇ।
ਤੁਹਾਡੀ ਉਮੀਦਵਾਰੀ ਜਦੋਂ ਤੋਂ ਐਲਾਨੀ ਗਈ ਹੈ, ਮੇਰੇ ਖਿਆਲ 'ਚ ਉਦੋਂ ਹੀ ਅਸਰ ਸੀ ਕਿ ਦੂਜੀਆਂ ਪਾਰਟੀਆਂ ਨੇ ਵੱਡੀਆਂ ਤੋਪਾਂ ਤੁਹਾਡੇ ਸਾਹਮਣੇ ਖੜੀਆਂ ਕੀਤੀਆਂ।
ਲੋਕ
ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੇ, congress ਵੱਲੋਂ ਕੁਲਬੀਰ ਸਿੰਘ ਜੀਰਾ ਨੇ, ਭਾਰਤੀ ਜਨਤਾ ਪਾਰਟੀ ਨੇ ਵੀ ਪਹਿਲੀ ਵਾਰੀ ਉਮੀਦਵਾਰ ਮੇਰੇ ਖਿਆਲ 'ਚ ਖੜਾ ਕੀਤਾ ਇੱਥੋਂ, ਤੇ ਅੰਮ੍ਰਿਤਪਾਲ ਸਿੰਘ ਵੀ ਜੇਲ੍ਹ ਚੋਂ ਆਜ਼ਾਦ ਲੜਨ ਦੀਆਂ ਗੱਲਾਂ ਕਰ ਰਹੇ ਨੇ। ਕੀ ਲੱਗਦਾ ਹੈ ਕਿ ਮਾਹੌਲ ਜ਼ਿਆਦਾ ਗਰਮ ਨਹੀਂ ਹੋ ਗਿਆ, ਜ਼ਿਆਦਾ ਮੁਕਾਬਲਾ ਫਸਵਾ ਨਹੀਂ ਹੋ ਗਿਆ?
ਵੇਖੋ, ਪਹਿਲਾਂ ਅਕਾਲੀ ਦਲ ਦੀ ਕੋਰ ਕਮੇਟੀ ਨੇ ਬਿਕਰਮ ਸਿੰਘ ਮਜੀਠੀਏ ਦਾ ਨਾਂ ਇੱਥੋਂ ਅਨਾਉਂਸ ਕੀਤਾ।
ਜੀ।
ਬਿਕਰਮ ਸਿੰਘ ਮਜੀਠੀਏ ਨੂੰ ਸੱਦਿਆ ਗਿਆ, ਉਹਨੂੰ ਕਿਹਾ ਗਿਆ ਵੀ ਤੂੰ ਖਡੂਰ ਸਾਹਿਬ ਲੋਕ ਸਭਾ ਤੋਂ ਚੋਣ ਲੜ।
ਹੂੰ ਜੀ।
ਤੇ ਉਹਦੇ ਤੋਂ ਪਹਿਲਾਂ ਜਦੋਂ ਮੇਰਾ ਨਾਂ ਅਨਾਉਂਸ ਨਹੀਂ ਹੋਇਆ, ਹਰਸਿਮਰਤ ਕੌਰ ਬਾਦਲ ਇੱਥੋਂ ਚੋਣ ਲੜਨ ਦੇ ਇੱਛੁਕ ਸਨ।
ਚਲੋ ਉਹ ਮਲੂਕਾ ਦੀ ਨੂੰਹ ਉਧਰ ਚਲੇ ਗਏ ਸੀ ਬਠਿੰਡਾ।
ਬਿਲਕੁਲ, ਜਦੋਂ ਦਾਸ ਦਾ ਨਾਂ ਆਇਆ, ਉਹਦੇ ਬਾਅਦ ਬਿਕਰਮ ਸਿੰਘ ਮਜੀਠੀਏ, ਬੀਬਾ ਹਰਸਿਮਰਤ ਕੌਰ ਬਾਦਲ ਵਾਪਸ ਬਠਿੰਡੇ ਚਲੇ ਗਏ।
ਜੀ।
ਬਿਕਰਮ ਸਿੰਘ ਮਜੀਠੀਏ ਨੂੰ ਇੱਥੇ ਕੋਰ ਕਮੇਟੀ ਨੇ ਕਿਹਾ ਵੀ ਇੱਥੋਂ ਚੋਣ ਲੜ। ਸਾਡੇ ਐਮਸੀਆਂ ਨਾਲ, ਸਾਡੇ ਸਰਪੰਚਾਂ ਨਾਲ ਬਿਕਰਮ ਸਿੰਘ ਮਜੀਠੀਏ ਵੱਲੋਂ ਰਾਬਤਾ ਕੀਤਾ ਗਿਆ।
ਹੂੰ
ਜਿਹੜੇ ਥੋੜੇ ਘਰੋਂ ਹਿਸਾਬ ਦੇ ਸਨ ਐਮਸੀ, ਉਹਨਾਂ ਨੂੰ ਲਾਲਚ ਦਿੱਤੇ ਗਏ, 10 ਲੱਖ ਰੁਪਈਆ ਦੇਵਾਂਗੇ, ਬਿਲਕੁਲ, ਜਿਹੜੇ ਸਾਡੇ ਨਾਲ ਤੁਰੇ ਆਮ ਆਦਮੀ ਪਾਰਟੀ ਦੇ, 10 ਲੱਖ ਰੁਪਈਆ ਦੇਵਾਂਗੇ, ਸਾਡੇ ਨਾਲ ਤੁਰ ਪਓ, ਤੁਹਾਨੂੰ ਕੋਠੀ ਪਵਾ ਦਾਂਗੇ ਸਾਡੇ ਨਾਲ।
ਆਮ ਆਦਮੀ ਪਾਰਟੀ ਦੇ ਐਮਸੀ। ਜੀ ਜੀ।
ਸਾਡੇ ਐਮਸੀ ਘਰੋਂ ਜ਼ਰੂਰ ਥੋੜੇ ਪੈਸੇ 'ਚ ਘੱਟ ਹੋਣਗੇ, ਪਰ ਉਹਨਾਂ ਦੀ ਜ਼ਮੀਰ ਜਿਹੜੀ ਆ ਨਾ ਉਹ ਜਾਗਦੀ ਆ। ਉਹਨਾਂ ਜ਼ਮੀਰ ਵੇਚਣ ਨੂੰ ਪਹਿਲ ਨਹੀਂ ਦਿੱਤੀ, ਉਹਨਾਂ ਨੇ ਜ਼ਮੀਰ ਨੂੰ ਜਾਗਦੀ ਰੱਖਣ ਲਈ ਪਹਿਲ ਦਿੱਤੀ।
ਹੂੰ
ਕਿਉਂਕਿ ਜਦੋਂ ਕੋਈ ਇਹੋ ਜਿਹਾ ਕੰਮ ਕਰਦਾ, ਉਹ ਰਹਿੰਦੀ ਦੁਨੀਆ ਤੱਕ ਉਹਦੇ ਬੱਚਿਆਂ ਨੂੰ, ਪੁੱਤ ਪੋਤਰਿਆਂ ਨੂੰ ਅਗਲਾ ਕਹਿੰਦਾ ਰਹਿੰਦਾ ਵੀ ਲੈ ਤੁਹਾਡੇ ਵੱਡਿਆਂ ਨੇ ਤੇ ਪੈਸੇ ਲੈ ਕੇ ਤੇ ਦੂਜੀ ਪਾਰਟੀ ਨਾਲ ਤੁਰ ਪਏ।
ਜੀ।
ਉਹਨਾਂ ਬੰਦਿਆਂ ਨੇ ਜਵਾਬ ਦਿੱਤਾ, ਫਿਰ ਬਿਕਰਮ ਸਿੰਘ ਮਜੀਠੀਆ ਵਾਪਸ ਹੋ ਗਿਆ।
ਜੀ।
ਫਿਰ ਉਹਦੇ ਬਾਅਦ ਆਦੇਸ਼ ਪ੍ਰਤਾਪ ਕੈਰੋਂ ਨੂੰ ਬਿਕਰਮ ਸਿੰਘ ਮਜੀਠੀਆ ਕਿਹਾ ਵੀ ਇਹਨਾਂ ਨੂੰ ਚੋਣ ਲੜਾ। ਆਦੇਸ਼ ਪ੍ਰਤਾਪ ਨੇ ਕਿਹਾ ਵੀ ਮੇਰੀ ਸਿਹਤ ਨਹੀਂ ਠੀਕ, ਮੈਂ 27 ਚ ਚੋਣ ਲੜੂੰਗਾ।
ਜੀ।
ਉਹਦੇ ਬਾਅਦ ਫਿਰ ਵਿਰਸਾ ਸਿੰਘ ਵਲਟੋਹੇ ਨੂੰ ਟਿਕਟ ਦਿੱਤੀ ਗਈ।
ਹੂੰ
ਤੇ ਇਸੇ ਤਰ੍ਹਾਂ ਹੀ congress ਵੱਲੋਂ congress ਦੀ ਹਾਈ ਕਮਾਂਡ ਰਾਣਾ ਗੁਰਜੀਤ ਸਿੰਘ ਤੇ ਦਾਅ ਖੇਡਣਾ ਚਾਹੁੰਦੀ।
ਹਾਂ, ਨਹੀਂ, ਉਸ ਤੋਂ ਪਹਿਲਾਂ ਤਾਂ ਡਿੰਪਾ ਸੀਗੇ ਜਿਹੜੇ ਸਿਟਿੰਗ ਐਮਪੀ ਨੇ।
ਡਿੰਪਾ ਜੀ ਨੇ ਵੀ ਆਪਦੇ ਪਰ ਤੋਲ ਕੇ ਜਵਾਬ ਦਿੱਤਾ।
ਹਾਂ ਹਾਂ, ਉਹਨਾਂ ਨੇ ਆਪ ਹੀ ਜਵਾਬ ਦਿੱਤਾ।
ਆਪਾਂ ਵੇਖੀ ਉਹਨਾਂ ਦੀ ਵੀਡੀਓ ਆਈ, ਉਹਨਾਂ ਕਿਹਾ ਵੀ ਬਿਲਕੁਲ ਵੀ ਪਾਰਟੀ ਜਿਹਨੂੰ ਵੀ ਟਿਕਟ ਦਊ ਮੈਂ ਪਾਰਟੀ ਦੇ ਨਾਲ ਹਾਂ।
ਹੂੰ
ਨਹੀਂ ਤੇ ਜਿਹੜਾ ਸਿਟਿੰਗ ਐਮਪੀ ਹੋਵੇ ਉਹ ਕਦੀ ਇਹ ਗੱਲ ਨਹੀਂ ਕਹਿੰਦਾ ਹੁੰਦਾ, ਉਹ ਕਹਿੰਦਾ ਹੁੰਦਾ ਮੈਨੂੰ ਪਾਰਟੀ ਟਿਕਟ ਦੇਵੇ, ਮੈਂ ਪਾਰਟੀ ਨੂੰ ਜਿੱਤ ਕੇ ਦਊਂਗਾ।
ਹੂੰ
ਡਿੰਪਾ ਜੀ ਨੇ ਕਿਹਾ ਵੀ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਮੈਂ ਪਾਰਟੀ ਦੇ ਨਾਲ ਹਾਂ।
ਹੂੰ
ਪਾਰਟੀ ਦਾ ਜਿਹੜਾ ਵੀ ਉਮੀਦਵਾਰ ਹੋਊ ਅਸੀਂ ਟਿਕਟ ਜਿੱਤ ਕੇ ਦੇਵਾਂਗੇ।
ਜੀ।
ਉਹਦੇ ਬਾਅਦ ਰਾਣਾ ਗੁਰਜੀਤ ਸਿੰਘ ਨੂੰ ਪਾਰਟੀ ਨੇ ਕਿਹਾ, ਫਿਰ ਰਾਣਾ ਗੁਰਜੀਤ ਸਿੰਘ ਦੇ ਬੇਟੇ ਇੰਦਰ ਪ੍ਰਤਾਪ ਨੂੰ ਵੀ ਕਿਹਾ।
ਉਹਨਾਂ ਦੇ ਬੇਟੇ ਦਾ ਨਾਂ ਚੱਲਿਆ। ਜੀ।
ਉਹਨਾਂ ਨੂੰ ਵੀ ਪਤਾ ਵੀ ਖਡੂਰ ਸਾਹਿਬ ਚੋਂ 2009 ਚ ਰਾਣਾ ਜੀ ਨੂੰ ਇੱਥੋਂ ਹਰਾ ਕੇ ਭੇਜਿਆ ਲੋਕਾਂ ਨੇ, ਉਹਨਾਂ ਵੀ ਨਾ ਕਰਤੀ।
ਹੂੰ ਹੂੰ
ਉਹਦੇ ਬਾਅਦ ਕੁਲਬੀਰ ਸਿੰਘ ਜੀਰੇ ਨੂੰ ਟਿਕਟ ਦਿੱਤੀ। ਪਰ ਲੋਕ ਜਿਹੜੇ ਆ ਨਾ ਬੜੇ ਸਿਆਣੇ, ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਵੋਟ ਪਾਉਣੀ।
ਜੀ।
19 ਕੀ ਫਰਕ ਨਹੀਂ, ਜ਼ਮੀਨ ਤੇ ਅਸਮਾਨ ਦਾ ਫਰਕ ਆ, ਸੱਚ ਤੇ ਝੂਠ ਦਾ ਫਰਕ ਆ।
ਹੂੰ ਜੀ।
ਲੋਕ ਰਵਾਇਤੀ ਪਾਰਟੀਆਂ ਨੂੰ ਝੂਠ ਸਮਝਦੇ ਆ, ਆਮ ਆਦਮੀ ਪਾਰਟੀ ਨੂੰ ਸੱਚ ਸਮਝਦੇ ਆ। ਜਦੋਂ ਵੋਟ ਕਹਿਣ ਜਾਈਦੀ ਆ ਨਾ, ਲੋਕ ਸਾਡੇ ਨਾਲ ਆਪ ਮੁਹਾਰੇ ਆਪ ਤੁਰ ਪੈਂਦੇ ਆ ਵੀ ਅਸੀਂ ਵੋਟ ਕਹਿੰਦੇ ਤੁਹਾਡੀ, ਕੰਮ ਕੀਤੇ ਆ, ਵੋਟ ਦੇ ਹੱਕਦਾਰ ਤੁਸੀਂ ਜੀ।
ਜੀ। ਪਰ ਭੁੱਲਰ ਸਾਹਿਬ, ਪੰਥਕ ਹਲਕਾ ਕਿਹਾ ਜਾਂਦਾ, ਅੰਮ੍ਰਿਤਪਾਲ ਦੇ ਨਾਮ ਦੇ ਆਉਣ ਨਾਲ ਬੜਾ ਹੀ ਇੱਕ ਰਹੱਸਮਈ ਨਹੀਂ ਬਣ ਗਿਆ ਹੈਗਾ ਮੁਕਾਬਲਾ ਕਿ ਕੀ ਪਤਾ ਠੁੱਸ ਨਾ ਹੋ ਜਾਏ, ਕੀ ਪਤਾ ਉੱਪਰ ਨਾ ਚੜ ਜਾਏ ਕਿਤੇ?
ਦੇਖੋ, ਬੀਬੀ ਪਰਮਜੀਤ ਕੌਰ ਖਾਲੜਾ, ਬੜੀਆਂ ਬੜੀਆਂ ਕੁਰਬਾਨੀਆਂ ਉਸ ਪਰਿਵਾਰ ਦੀਆਂ।
ਹਾਂ, ਪਿਛਲੀ ਵਾਰ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਜਦੋਂ ਪਿਛਲੀ ਵਾਰ ਚੋਣ ਲੜੀ ਨਾ 2019 ਚ, ਬੜਾ ਜ਼ੋਰ ਲੱਗਾ, ਬੜਾ ਕੁਝ ਹੋਇਆ ਤੇ 2,12,000 ਵੋਟ ਪਈ ਬੀਬੀ ਪਰਮਜੀਤ ਕੌਰ ਖਾਲੜਾ।
ਜੀ। ਜੀ ਜੀ ਜੀ।
ਉਹਦੇ ਬਾਅਦ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ ਪਏ ਜੀ।
ਜੀ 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 ਜੀ
ਦੇਖੋ, ਕੋਈ ਵੀ ਪੋਲੀਟੀਸ਼ੀਅਨ ਆ ਜਾਂ ਕੋਈ ਪਲੇਅਰ ਆ ਜਾਂ ਸਾਬਕਾ ਅਧਿਕਾਰੀ ਆ, ਕੋਈ ਆਮ ਬੰਦਾ ਆ, ਹਰ ਬੰਦੇ ਨੂੰ ਹੱਕ ਆ, ਲੋਕਤੰਤਰ ਆ, ਲੋਕਤੰਤਰ ਦਾ ਰਾਜ ਆ, ਹਰ ਬੰਦਾ ਚੋਣ ਲੜ ਸਕਦਾ।
ਜੀ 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 ਜੀ
ਅੰਮ੍ਰਿਤਪਾਲ ਨੂੰ ਵੇਖੋ, ਵੋਟਾਂ 'ਚ ਖਲੋਣ ਤੋਂ ਕੋਈ ਨਹੀਂ ਰੋਕ ਸਕਦਾ।
ਹਾਂ।
ਵੋਟਾਂ 'ਚ ਖਲੋਣਾ ਭਾਰਤ ਦੇ ਹਰੇਕ ਨਾਗਰਿਕ ਦਾ ਹੱਕ ਆ।
ਜੀ
ਪਰ ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਪਤਾ ਵੀ 2 ਸਾਲ ਕਿੰਨੇ ਕੰਮ ਕੀਤੇ ਆ ਤੇ ਗਾਂਹ 3 ਸਾਲ ਸਰਕਾਰ ਅਜੇ ਪਈ ਆ, ਗਾਂਹ ਕੰਮ ਕਿੱਥੋਂ ਲੈਣੇ ਆ।
ਜੀ। ਹੂੰ ਜੀ ਜੀ
ਜਿਨ੍ਹਾਂ ਲੋਕਾਂ ਦੇ ਸੜਕਾਂ ਬਣਨ ਵਾਲੀਆਂ, ਗਲੀਆਂ ਬਣਨ ਵਾਲੀਆਂ, ਕਈਆਂ ਦੇ ਕੋਠੇ ਕੱਚੇ ਆ, ਮਕਾਨ ਬਣਨ ਵਾਲੇ ਆ, ਇਹਨਾਂ ਸਾਰੇ ਲੋਕਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਦੀ ਸਰਕਾਰ ਆ ਉਹਨੂੰ ਵੋਟ ਕਰਾਂਗੇ ਤੇ ਫੇਰ ਹੀ ਕੰਮ ਲਵਾਂਗੇ।
ਜੀ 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 ਹੂੰ ਪੁਲਿਸ ਸਾਹਿਬ
ਲੋਕ ਬੜੇ ਸਿਆਣੇ ਆ, ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਇਹਨਾਂ ਨੂੰ ਇਹ ਵੀ ਸ਼ਾਇਦ 88 99 ਵਾਲਾ ਦੌਰ, ਜਿਵੇਂ ਸਿਮਰਜੀਤ ਸਿੰਘ ਮਾਨ ਨੂੰ ਉਦੋਂ ਐਮਪੀ ਜਿੱਤ ਗਏ ਤੇ ਸਿਮਰਜੀਤ ਮਾਨ ਨੇ ਕੀ ਕੀਤਾ, ਲੋਕਾਂ ਨੂੰ ਪਤਾ ਵੀ ਜਿਹਦੀ ਸਰਕਾਰ ਕੰਮ ਉਸੇ ਕਰਨੇ ਆ।
ਹੂੰ ਜੀ ਜੀ
ਲੋਕ ਬੜੇ ਸਿਆਣੇ ਆ। ਵੇਖੋ, ਫੇਸਬੁੱਕ ਤੇ ਕਮੈਂਟ ਕਰਨਾ ਵੋਟਾਂ ਨਹੀਂ ਪੈਂਦੀਆਂ, ਉਹ ਫੇਸਬੁੱਕ ਤੇ ਕਮੈਂਟ ਫੇਸਬੁੱਕ ਤੇ ਹੀ ਰਹਿ ਜਾਂਦੇ ਆ।
ਹੂੰ ਜੀ ਜੀ ਜੀ
ਜਦੋਂ VOTING ਦਾ ਵੇਲਾ ਆਉਂਦਾ ਨਾ, ਉਹ ਕਰਨੀ ਪੰਜਾਬ ਦੇ ਲੋਕਾਂ, ਲੋਕ ਸਭਾ ਖਡੂਰ ਸਾਹਿਬ ਵਾਲਿਆਂ, ਤੇ ਜਿਹੜੇ ਕਮੈਂਟ ਆਉਂਦੇ ਆ ਉਹ ਕੈਨੇਡਾ, ਅਮਰੀਕਾ, ਫੇਕ ਆਈਡੀਆਂ ਤੋਂ ਵੱਖ-ਵੱਖ ਬੰਦਿਆਂ ਨੇ 50 100 100 ਆਈਡੀਆਂ ਬਣਾਈਆਂ, ਉਹਨਾਂ ਤੋਂ ਕਮੈਂਟ ਆਉਂਦੇ ਆ।
ਹੂੰ ਜੀ ਜੀ ਜੀ
ਲੋਕ ਬੜੇ ਸਿਆਣੇ ਆ, ਲੋਕ ਫਤਵਾ ਦੇਣਗੇ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇਣਗੇ।
ਆਪਾਂ ਇੱਕ ਮਠਿਆਈਆਂ ਦੀ ਦੁਕਾਨ ਦੇ ਉੱਤੇ ਖੜੇ ਆ, ਪਰ ਪਿੱਛੇ ਜੇ ਇੱਕ ਤੁਹਾਡੇ ਬਿਆਨ ਕਰਕੇ ਬੇਸਵਾਦੀ ਹੋ ਗਈ ਸੀ, ਉਹ ਕਿਉਂ ਅਚਾਨਕ ਨਿਕਲ ਗਿਆ ਦਿਮਾਗ ਚੋਂ, ਬਾਅਦ ਚ ਅਹਿਸਾਸ ਹੋਇਆ ਫਿਰ?
ਵੇਖੋ, ਮੇਰਾ ਕਿਸੇ ਵੀ ਬਰਾਦਰੀ ਨਾਲ ਜਾਂ ਕਿਸੇ ਆਮ ਵਿਅਕਤੀ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ।
ਜੀ ਜੀ ਜੀ
ਉਹ ਥੋੜਾ ਜਿਹਾ ਜਿਹੜਾ ਸਾਬਕਾ ਐਮਐਲਏ ਆ, ਉਹਨੇ ਜਾਣ ਬੁੱਝ ਕੇ ਤਲਖ ਕਲਾਮੀ ਕਰਦਾ ਰਿਹਾ, ਵਾਰ-ਵਾਰ ਨਿੱਜੀ ਟਿੱਪਣੀਆਂ ਕਰਦਾ ਰਿਹਾ, ਉਹਦੇ ਕਰਕੇ ਜੋਸ਼ ਚ ਆ ਕੇ ਉਹ ਗੱਲਾਂ ਹੀ ਹੋਣੀਆਂ ਨਹੀਂ ਚਾਹੀਦੀਆਂ। ਪਰ ਉਹਦੇ ਲਈ ਲੋਕਾਂ ਨੇ ਜਿਹੜਾ ਵਾ ਉਹ ਸਮਝ ਲਈ ਆ ਗੱਲ ਵੀ ਵਾਕਈ ਕੋਈ ਬਰਾਦਰੀ ਨੂੰ ਜਾਂ ਕਿਸੇ ਵਿਅਕਤੀ ਨੂੰ ਨਹੀਂ ਕੋਈ।
ਮੈਂ ਆਖਰੀ ਸਵਾਲ ਲੈ ਰਿਹਾ ਭੁੱਲਰ ਸਾਹਿਬ, ਮੁੱਖ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਜੀ ਇਸ ਵੇਲੇ, ਕਿ ਕਿੰਨਾ ਕੁ ਮਾਰਜਨ ਸੋਚ ਕੇ ਚੱਲ ਰਹੇ ਹੋ ਕਿ ਰਹੇਗਾ?
ਵੇਖੋ, ਸਾਡਾ ਮੁਕਾਬਲਾ ਜਿਹੜਾ ਨਾ ਉਹ ਕਿਸੇ ਨਾਲ ਨਹੀਂ ਆ।
ਜੀ
ਇੱਥੇ ਮੁਕਾਬਲਾ ਸੱਚ ਦਾ ਝੂਠ, ਰਵਾਇਤੀ ਪਾਰਟੀਆਂ ਝੂਠ ਆ, ਆਮ ਆਦਮੀ ਪਾਰਟੀ ਸੱਚ ਆ।
ਜੀ ਹੂੰ
ਲੋਕ ਸੱਚ ਨੂੰ ਫਤਵਾ ਦੇਣਗੇ, ਜਿਤਾਉਣਗੇ।
ਜੀ
ਆ 4 ਤਰੀਕ ਨੂੰ ਰਿਜ਼ਲਟ ਆ ਜਾਣਾ, ਤੁਹਾਨੂੰ ਪਤਾ ਲੱਗ ਜਾਣਾ ਵੀ ਕਿੰਨਾ ਕੁ ਮਾਰਜਨ ਆਉਂਦਾ। ਪ੍ਰਮਾਤਮਾ ਕਿਰਪਾ ਕਰੇ, ਬਾਬਾ ਨਾਨਕ ਸੱਚ ਤੇ ਸਰਦਾਰ ਭਗਵੰਤ ਸਿੰਘ ਮਾਨ ਖੜੇ ਆ, ਡਟੇ ਆ ਤੇ ਜਿੱਤਣਗੇ ਵੱਡੀ ਲੀਡ ਨਾਲ।
ਜੀ
13 ਦੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਜਾਣਗੇ ਤੇ ਪੰਜਾਬ ਦੇ ਮੁੱਦੇ ਹੱਲ ਕਰਕੇ ਲਿਆਉਣਗੇ।
ਜੀ
ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਆ।
ਹੂੰ
543 ਚੋਂ 450 ਐਮਪੀ ਇੰਡੀਆ ਅਲਾਇੰਸ ਤੇ ਆਮ ਆਦਮੀ ਪਾਰਟੀ ਦੇ ਭਾਈਵਾਲ ਐਮਪੀ ਜਿੱਤਣਗੇ ਤੇ ਪੰਜਾਬ 'ਚ, ਪੂਰੇ ਭਾਰਤ 'ਚ ਆਮ ਆਦਮੀ ਪਾਰਟੀ ਤੇ ਇੰਡੀਆ ਅਲਾਇੰਸ ਦੇ ਐਮਪੀ ਬਣਨਗੇ, ਪੰਜਾਬ ਦੇ ਤੇ ਪੂਰੇ ਭਾਰਤ ਦੇ ਹੱਕ ਲੋਕਾਂ ਨੂੰ ਮਿਲਣਗੇ।
ਹੂੰ ਜੀ ਜੀ। ਮੈਂ ਇੱਕ ਸ਼ਰਾਰਤੀ ਜਿਹਾ ਸਵਾਲ ਤਾਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਕੈਬਨਿਟ ਮੰਤਰੀ ਖੜੇ ਨੇ ਉਹਨਾਂ ਨੂੰ ਜ਼ਰੂਰ ਪੁੱਛਦਾ ਹੁੰਦਾ, ਤੁਹਾਡਾ ਜਿਹੜਾ ਹਲਕਾ ਵਿਧਾਨ ਸਭਾ, ਉੱਥੋਂ ਦੀ ਜਿਮਨੀ ਚੋਣ ਹੋਣੀ ਤੈਅ ਹੈ।
ਬਿਲਕੁਲ ਬਿਲਕੁਲ।
ਕੌਣ ਉਮੀਦਵਾਰ ਹੋਏਗਾ?
ਦੇਖੋ, ਸਰਵਾ ਜਿਵੇਂ ਸਰਵਾ ਕਰਕੇ ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ, ਉਸੇ ਤਰ੍ਹਾਂ ਸਰਵਾ ਹੋਊਗਾ। ਜਿਹੜਾ ਜਿੱਤਦਾ ਹੋਵੇਗਾ ਉਮੀਦਵਾਰ, ਪਾਰਟੀ ਉਹਨੂੰ ਉਮੀਦਵਾਰ ਬਣਾਵੇ, ਅਸੀਂ ਠੋਕ ਕੇ ਮਦਦ ਕਰਾਂਗੇ।
ਪਰ ਜਿਮਨੀ ਚੋਣ ਤੈਅ ਹੈ।
ਵੇਖੋ, ਜਿਮਨੀ ਚੋਣ ਤੇ ਹੋਣੀ ਨਹੀਂ, ਬਾਬੇ ਨਾਨਕ ਕਿਰਪਾ ਕਰ ਦੇਣੀ, ਜਿਮਨੀ ਚੋਣ ਤੇ ਹੋਣੀ ਹੋਣੀ ਜੀ।
ਬਹੁਤ ਸ਼ੁਕਰੀਆ ਜੀ ਤੁਹਾਨੂੰ ਟਾਈਮ ਦੇਣ ਵਾਸਤੇ
ਪ੍ਰਮਾਤਮਾ ਨੇ ਜਿੱਤ ਦੇ ਦੇਣੀ ਆ। ਅਸੀਂ ਲੋਕ ਸਭਾ ਸੇਵਾ ਕਰਾਂਗੇ, ਹਲਕੇ 'ਚ ਕੋਈ ਹੋਰ ਭਰਾ ਜਿਹੜਾ ਸਰਵੇ ਦੇ ਵਿੱਚ ਆ, ਉਹ ਸੇਵਾ ਕਰੂਗਾ।
ਜੀ। ਬਹੁਤ ਸ਼ੁਕਰੀਆ ਜੀ Dainik Savera ਨੂੰ ਟਾਈਮ ਦੇਣ।
ਧੰਨਵਾਦ, ਧੰਨਵਾਦ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।